ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਅਪਡੇਟ ਹੈ ਜੀ Indian army bharti 2021। ਇਹ ਕਾਂਸਟੇਬਲ ਦੀ ਭਰਤੀ ਨਹੀਂ ਹੈ, ਧਾਰਮਿਕ ਸਿੱਖਿਅਕ ਭਰਤੀ। ਇਹਦੀਆਂ ਪੋਸਟਾਂ ਜਿਹੜੀਆਂ 196 ਨੇ। ਪੂਰੀ ਜਾਣਕਾਰੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੇਵਾਂਗੇ, ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਵੀ ਨਵੀਂ ਵੈਕੈਂਸੀ ਆਊਟ ਹੁੰਦੀ ਹੈ, ਉਹਦੀ ਅਪਡੇਟ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ। ਤਾਂ ਸ਼ੇਅਰ ਕਰਦੇ ਹਾਂ ਜੀ ਧਾਰਮਿਕ ਸਿੱਖਿਅਕ ਭਰਤੀ ਦੀਆਂ ਕਿੰਨੇ ਕਿੰਨੀਆਂ ਪੋਸਟਾਂ ਆਈਆਂ ਨੇ, ਕੌਣ-ਕੌਣ ਅਪਲਾਈ ਕਰ ਸਕਦਾ ਹੈ। ਤਾਂ ਪਹਿਲੀ ਜਾਣਕਾਰੀ ਇਹ ਹੈ ਜੀ, ਭਾਰਤੀ ਫੌਜ ਵੱਲੋਂ ਜੋ ਧਾਰਮਿਕ ਸਿੱਖਿਆ ਭਰਤੀ ਲਈ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਵੱਖ-ਵੱਖ ਧਰਮਾਂ ਤੇ ਪੰਥ ਨਾਲ ਸੰਬੰਧਿਤ ਕੁੱਲ 196 ਪੋਸਟਾਂ ਲਈ ਜਾਰੀ ਨੋਟੀਫਿਕੇਸ਼ਨ ਦੇ ਆਨਲਾਈਨ ਅਪਲਾਈ ਦੀ ਪ੍ਰਕਿਰਿਆ 11 ਜਨਵਰੀ 2021 ਤੋਂ, ਯਾਨੀ ਕਿ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਫੌਜ ਵੱਲੋਂ ਧਾਰਮਿਕ ਸਿੱਖਿਅਕ ਭਰਤੀ ਲਈ ਆਨਲਾਈਨ ਅਪਲਾਈ ਕਰਨ ਦੀ ਪ੍ਰਕਿਰਿਆ ਜਿਹੜੀ ਉਹ 9 ਫਰਵਰੀ ਤੱਕ ਚੱਲੇਗੀ। ਜੋ ਵੀ ਅਪਲਾਈ ਕਰਨ ਦੇ ਇੱਛੁਕ ਉਮੀਦਵਾਰ ਨੇ, ਉਹ ਫੌਜ ਦੀ ਭਰਤੀ ਪੋਰਟਲ joinindianarmy.nic.in ਤੇ ਉਪਲਬਧ ਕਰਵਾਏ ਗਏ IEME Religious Teachers 2021 online application form ਰਾਹੀਂ ਆਨਲਾਈਨ ਐਪਲੀਕੇਸ਼ਨ ਜਿਹੜੀ ਤੁਹਾਡੀ ਉਹ ਸਬਮਿਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿਹੜੇ ਧਰਮ ਨਾਲ ਸੰਬੰਧਿਤ ਕਿੰਨੀਆਂ ਪੋਸਟਾਂ ਨੇ। ਤਾਂ ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ, ਕੌਣ-ਕੌਣ ਐਲੀਜੀਬਲ ਹੈ। ਉਮੀਦਵਾਰ ਨੂੰ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕਿਸੇ ਵੀ ਵਿਸ਼ੇ ਦੇ ਵਿੱਚ ਗ੍ਰੈਜੂਏਸ਼ਨ ਡਿਗਰੀ ਹੈ ਜਿਹੜੀ ਉਹ ਪ੍ਰਾਪਤ ਹੋਣੀ ਚਾਹੀਦੀ ਹੈ ਅਤੇ ਨਾਲ ਹੀ ਉਮੀਦਵਾਰਾਂ ਨੂੰ ਸੰਬੰਧਿਤ ਧਰਮ, ਜੋ ਵੀ ਧਰਮ ਦੇ ਤੁਸੀਂ ਸਿੱਖਿਅਕ ਬਣਨਾ ਹੈ, ਪੰਥ ਦੇ ਅਨੁਸਾਰ ਨਿਰਧਾਰਤ ਪ੍ਰਮਾਣ ਪੱਤਰ ਜਾਂ ਡਿਪਲੋਮਾ ਜ਼ਰੂਰੀ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਮੀਦਵਾਰ ਦੀ ਉਮਰ 1 ਅਕਤੂਬਰ 2021 ਨੂੰ 25 ਸਾਲ ਤੋਂ ਘੱਟ ਤੇ 34 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਭਾਵ ਜਨਮ 1 ਅਕਤੂਬਰ 1987 ਤੋਂ ਪਹਿਲਾਂ ਤੇ 30 ਸਤੰਬਰ 1966 ਤੋਂ ਬਾਅਦ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ 171 ਪੋਸਟਾਂ ਦੀ ਗਿਣਤੀ ਇਹਨਾਂ ਨੇ ਦੱਸੀ ਹੈਗੀ, ਜਿਹਦੇ ਵਿੱਚ ਪੰਡਤ ਗੋਰਖਾ ਇਹਨਾਂ ਦੀਆਂ 9 ਪੋਸਟਾਂ ਨੇ, ਗ੍ਰੰਥੀ ਦੀਆਂ 5 ਪੋਸਟਾਂ ਨੇ, ਮੌਲਵੀ 5 ਪੋਸਟਾਂ ਨੇ, ਮੌਲਵੀ ਸੀਆਂ ਲਦਾਖ ਸਕਾਊਟਸ ਲਈ ਇੱਕ ਪੋਸਟ ਹੈ, ਪਾਦਰੀ 2 ਪੋਸਟ ਹੈ, ਬੋਧ ਮਾਂਕ ਲਦਾਖ ਸਕਾਊਟਸ ਲਈ ਇੱਕ ਪੋਸਟ ਹੈ। ਬਾਕੀ ਵੀ ਤੁਸੀਂ ਜੋ ਸਾਈਟ ਤੇ ਇਹਨਾਂ ਦਾ ਪੋਰਟਲ ਖੋਲ੍ਹੋਗੇ, ਇਹਦੀ ਜਾਣਕਾਰੀ ਤੁਹਾਨੂੰ ਮਿਲ ਜਾਏਗੀ। ਜੋ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਨੇ, ਵਧੀਆ ਮੌਕਾ, ਬਹੁਤ ਹੀ ਵਧੀਆ ਪੋਸਟਾਂ ਨੇ। ਸੋ ਇਹ ਇੰਡੀਅਨ ਆਰਮੀ ਦੀ ਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।